ਜੀ ਦੋਸਤੋ, ਅੱਜ ਤੁਹਾਨੂੰ ਪਿਓਰ ਨੀਲੀ ਰਾਵੀ ਦੇ ਬਰੀਡਰ ਦੇ ਘਰ ਤੋਂ ਵੀਡੀਓ ਦਿਖਾ ਰਹੇ ਹੈਗੇ। ਤੁਸੀਂ ਆਪ ਦੇਖ ਸਕਦੇ ਹੋਗੇ, ਟੌਪ ਦੀ ਬਰੀਡ ਸਾਂਭ ਕੇ ਰੱਖੀ ਵੀ ਆ। ਦੇਖੋ ਸਾਹਣ ਕਿੰਨਾ ਪਿਆਰਾ ਗਾ ਤੇ ਆਹ ਟੇਢੇ ਕੱਟ ਵਾਲੀ ਕੱਟੀ ਆ। ਜਿੰਨੇ ਵੀ ਭਰਾ ਨੀਲੀ ਰਾਵੀ ਦੇ ਸ਼ੌਕੀਨ ਆ, ਉਹਨਾਂ ਲਈ ਵੀਡੀਓ ਆ ਇਹ। ਸਾਰੀਆਂ ਮੱਝਾਂ ਪੂਰੇ ਟੌਪ ਦੀਆਂ ਨੇ, ਚੜ੍ਹਦੀ ਤੋਂ ਚੜ੍ਹਦੀ ਆ। ਆਹ ਦੇਖੋ ਥਣ ਲੇਵਾ ਦੇਖੋ, ਕਹਿ ਦਿੰਦਾ ਅਗਲਾ। ਦੇਖੋ ਆਪ ਦੇਖ ਸਕਦੇ ਹੋ ਤੁਸੀਂ, ਮੇਰੀ ਕਰੀਮ ਇਕੱਠੀ ਕਰੀ ਫਿਰਦਾ ਬਾਈ ਆਪਣਾ। ਬਹੁਤ ਹੀ ਸਿਰੇ ਸਿਰੇ ਦੇ ਪਸ਼ੂ ਆ, ਕੋਈ ਘਾਟ ਨਹੀਂ, ਸਾਰੇ ਟੌਪ ਨੇ। ਜਿੰਨੇ ਟੌਪ ਨੇ ਮੰਨ ਲਾ ਕੇ ਸਾਰੇ ਟੌਪ ਨੇ ਵੀ ਬਾਈ ਪਲੱਸ ਵੀਹ ਪਲੱਸ ਦੁੱਧ ਵਾਲੇ ਨੇ, ਪੂਰੀ ਟੌਪ ਦੀਆਂ ਮੱਝਾਂ ਨੇ। ਤੇ ਬੜਾ ਪਿਆਰਾ ਸ਼ੌਕੀਨ ਆ ਬਾਈ ਨੀਲੀ ਰਾਵੀ ਦਾ। ਆਹ ਦੇਖੋ ਮੱਝ ਦੇਖੋ, ਆਹ ਥਣ ਲੇਵਾ ਦੇਖੋ ਕਿੰਨਾ ਪਿਆਰਾ। ਇਹ ਵੀ ਸ਼ੌਂਕ ਨਾਲ ਰੱਖੇ ਜਾਂਦੇ ਆ ਬਾਈ ਜਾਨਵਰ, ਅਗਲਾ ਕਹਿ ਦਿੰਦਾ ਗਾ। ਅੱਜ ਇਕੱਠੇ ਹੋਏ ਸੀ ਭਰਾ ਸਾਰੇ ਨੀਲੀ ਰਾਵੀ ਵਾਲੇ, ਉੱਧਰੋਂ ਮੱਝ ਦਿਖਾਉਣਾ ਤੁਹਾਨੂੰ ਤੇ ਉੱਧਰ ਬੱਚੇ ਆ ਗਏ। ਕਰੀਮ ਇਕੱਠੀ ਕਰੀ ਫਿਰਦਾ ਬਾਈ। ਅੰਕਲ ਜੀ ਆ ਗਏ ਨੀਲੀ ਰਾਵੀ ਵਾਲੇ। ਆਹ ਦੇਖੋ ਸਾਹਣ,
ਸਾਰੀਆਂ ਪਾਕਿਸਤਾਨੀ ਆ ਵੀਰ।
ਇਹ ਆ ਪਿਓਰ ਪਾਕਿਸਤਾਨੀ ਨੀਲੀ ਰਾਵੀ।
ਅਸੀਂ ਅਸੀਂ ਪਾਕਿਸਤਾਨ ਚੋਂ ਹੀ ਆਏ ਆ।
ਕਰੀਮ ਚੋਟੀ ਦੀ ਇਕੱਠੀ ਕਰੀ ਬੈਠਾ।
ਸਾਡਾ ਇਲਾਕਾ ਪਾਕਿਸਤਾਨ ਆ, ਮਾਝਾ ਪਰੇ ਹੈ।
ਦੇਖ ਲਓ। ਨਹੀਂ ਨਾ ਹੈ।